ਸੂਈ ਦੇ ਵਿੱਚ ਵੱਡ ਨਾਲ ਅੱਜ ਆਪਾਂ ਤੁਹਾਨੂੰ ਧਾਗਾ ਪਾ ਕੇ ਦੱਸਾਂਗੇ, ਬਿਲਕੁਲ ਨਵਾਂ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੇ ਹਾਂ ਤੇ ਤੁਸੀਂ ਖੁਦ ਹੈਰਾਨ ਹੋ ਜਾਓਗੇ। ਪਾਣੀ ਦੇ ਵਿੱਚ ਇਸ ਤਰ੍ਹਾਂ ਭਰੀ ਹੋਈ ਡੱਬੀ ਨੂੰ ਹੁਣ ਤੁਸੀਂ ਇੱਦਾਂ ਹੀ ਰੱਖਿਆ ਕਰੋਗੇ ਡੱਬੀ, ਇਹ ਟਿਪਸ ਦੇਖ ਕੇ। ਤੇ ਤੇ ਆਲੂ ਨੂੰ ਸਪਰਿੰਗ ਰੋਲ ਦੇ ਵਿੱਚ ਕੱਟਣ ਦਾ ਇੱਕ ਨਵਾਂ ਤਰੀਕਾ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਚੈਨਲ ਤੇ ਨਿਊ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲੋ ਜੀ ਲੋ ਜੀ ਇੱਧਰ ਆਪਣੇ ਪਾ ਟੱਪ ਹੈ, ਤੁਸੀਂ ਦੇਖ ਸਕਦੇ ਹੋ। ਕਿਚਨ ਦੇ ਵਿੱਚ ਜਦੋਂ ਵੀ ਆਪਾਂ ਕਲੀਨਿੰਗ ਕਰਦੇ ਹਾਂ ਜਾਂ ਭਾਂਡੇ ਵਗੈਰਾ ਵਾਸ਼ ਕਰਦੇ ਹਾਂ ਤਾਂ ਹਮੇਸ਼ਾ ਇਸ ਤਰ੍ਹਾਂ ਦਾ ਹੀ ਟੱਬ ਵਰਤਿਆ ਕਰੋ। ਦੂਏ ਤਰ੍ਹਾਂ ਦੇ ਆਪਾਂ ਭਾਂਡੇ ਰੱਖਣ ਵਾਸਤੇ ਉਹ ਟੋਕਰੀ ਵਰਤਦੇ ਹਾਂ, ਉਹਨਾਂ ਕੀ ਹੁੰਦਾ, ਸੈਲਫ ਆਪਣੀ ਸਾਰੀ ਗਿੱਲੀ ਹੋ ਜਾਂਦੀ ਹੈ। ਜਿੰਨਾ ਵੀ ਪਾਣੀ ਗਾ ਭਾਂਡਿਆਂ ਦਾ ਪਾਣੀ ਨਿਕਲਦਾ, ਸਾਰਾ ਸੈਲਫ ਦੇ ਉੱਤੇ ਡਿੱਗਦਾ, ਜਿੰਨਾ ਆਪਣੀ ਲੱਕੜ ਵਗੈਰਾ ਜਿਹੜਾ ਅਲਮੂਨੀਅਮ ਵਗੈਰਾ ਲਗਾਈ ਹੁੰਦੀ ਹੈ, ਉਹ ਵੀ ਖਰਾਬ ਕੈਬਨ ਹੋ ਜਾਂਦੇ ਹਨ। ਜਦੋਂ ਵੀ ਆਪਾਂ ਭਾਂਡੇ ਵਗੈਰਾ ਮਾਂਜ ਕੇ ਹਟਦੇ, ਸਾਰਾ ਪਾਣੀ ਦੇ ਵਿੱਚ ਜਮ੍ਹਾਂ ਹੋ ਜਾਣਾ। ਬਾਅਦ ਵਿੱਚ ਤੁਸੀਂ ਇਸ ਤਰ੍ਹਾਂ ਪਾਣੀ ਦੇ ਵਿੱਚੋਂ ਦੇਖੋ, ਤੁਸੀਂ ਜਿੰਨਾ ਵੀ ਭਾਂਡੇ ਦਾ ਪਾਣੀ ਸੀ ਆਪਾਂ ਸਾਰਾ ਟੱਪ ਦੇ ਵਿੱਚੋਂ ਕੱਢ ਦਿੱਤਾ ਹੈ ਅਤੇ ਆਪਣੀ ਕਿਚਨ ਵੀ ਬਿਲਕੁਲ ਐਨ ਕਲੀਨ ਹੈ ਅਤੇ ਜਿਹੜੀ ਸੈਲਫ ਵਗੈਰਾ ਉਹ ਵੀ ਬਿਲਕੁਲ ਸੁੱਕੀ ਰਹਿਣੀ ਹੈ ਅਤੇ ਤੁਹਾਡੇ ਜਿਹੜੇ ਭਾਂਡੇ ਵਗੈਰਾ, ਕਿਚਨ ਵਗੈਰਾ ਬਿਲਕੁਲ ਵੀ ਗੰਦੀ ਨਹੀਂ ਹੋਣੀ। ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰਕੇ ਦੱਸਿਆ ਕਰੋ। ਆਹ ਦੇਖ ਸਕਦੇ ਸੈਲਫ ਬਿਲਕੁਲ ਸਾਫ਼ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਦਾਲ ਜਾਂ ਕੋਈ ਸਬਜ਼ੀ ਬਣਾਉਂਦੇ ਹਾਂ ਤਾਂ ਕੀ ਹੁੰਦਾ, ਇਹਦੇ ਦਾਲ ਵਿੱਚ ਨਾ ਢੱਕਣ ਵਗੈਰਾ ਲਗਾਉਂਦੇ ਤਾਂ ਜਿੰਨੇ ਵੀ ਹਲਦੀ ਵਗੈਰਾ, ਪਾਣੀ ਵਗੈਰਾ ਦਾਲ ਦਾ ਹੁੰਦਾ, ਸਾਰਾ ਬਾਹਰ ਆ ਜਾਂਦਾ। ਸਿੰਪਲ ਜਿਹਾ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ। ਇੱਥੇ ਚਮਚਾ ਲੈਣਾ ਆਪਾਂ ਘਿਓ ਦਾ ਭਰ ਕੇ, ਇਹਦੇ ਵਿੱਚ ਚਮਚਾ ਘਿਓ ਦਾ ਇਹਦੇ ਵਿੱਚ ਪਾ ਦੇਣਾ, ਨਾਲ ਹੀ ਚਮਚਾ ਆਪਾਂ ਇਹਦੇ ਵਿੱਚ ਪਾ ਦੇਣਾ। ਉਹ ਤੋਂ ਬਾਅਦ ਤੁਸੀਂ ਮਸਾਲਾ, ਹਲਦੀ ਵਗੈਰਾ ਜੋ ਵੀ ਸਮਾਨ ਪਾ ਕੇ ਢੱਕਣ ਲਗਾਓ। ਬਿਲਕੁਲ ਵੀ ਸੀਟੀ ਦੇ ਨਾਲ ਪਾਣੀ ਬਾਹਰ ਨਹੀਂ ਆਉਣਾ ਹੈਗਾ ਕੁੱਕਰ ਦਾ। ਜੇ ਵਧੀਆ ਲੱਗਦੀ ਹੈ ਟਿਪਸ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ ਅਤੇ ਨਾਲੇ ਸ਼ੇਅਰ ਕਰਨਾ ਵੀ ਤੁਸੀਂ ਭੁੱਲ ਜਾਂਦੇ ਹੋ। ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਆਪਣੇ ਕੋਲ ਇੱਦਾਂ ਦੇ ਟਿਫਨ ਹੁੰਦੇ ਆ, ਹੈ ਨਾ, ਅਤੇ ਉਹ ਟਿਫਨ ਜਦੋਂ ਬੇਕਾਰ ਹੋ ਜਾਂਦੇ ਤਾਂ ਆਪਾਂ ਸਿੱਟ ਦਿੰਦੇ। ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਆਪਾਂ ਕਿਚਨ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਕਰਾਂਗੇ। ਇੱਥੇ ਦੇਖ ਸਕਦੇ ਲੰਚ ਬਾਕਸ ਵਾਲੇ ਟਿਫਨ ਹੈਗੇ ਮੇਰੇ ਪਾਸ ਅਤੇ ਇਹਦੇ ਵਿੱਚ ਆਪਣੇ ਪਾਸ ਜਿੱਦਾਂ ਦਾਲਾਂ ਵਗੈਰਾ ਹੁੰਦੀਆਂ, ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ, ਮਸਾਲੇ ਵਗੈਰਾ ਵੀ ਇਹਦੇ ਵਿੱਚ ਰੱਖ ਸਕਦੇ ਹਾਂ। ਇੱਕ ਤਾਂ ਸਾਡੇ ਡੱਬਿਆਂ ਦਾ ਜਿਹੜਾ ਹੁੰਦਾ ਉਹਦਾ ਦਾ ਪੈਸੇ ਦੀ ਬੱਚਤ ਹੁੰਦੀ ਹੈ, ਦੂਜਾ ਇਹ ਹੈ ਕਿ ਜਿੰਨਾ ਵੀ ਸਾਡੇ ਕੋਲ ਫਾਲਤੂ ਦਾ ਸਮਾਨ ਪਿਆ ਹੁੰਦਾ, ਆਪਾਂ ਇਹਨਾਂ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। I hope ਇਹ ਵੀ ਟਿਪਸ ਤੁਹਾਨੂੰ ਵਧੀਆ ਲੱਗੀ ਹੋਊਗੀ। ਅਤੇ ਆਹ ਦੇਖ ਸਕਦੇ ਮੈਂ ਇੱਕ ਬੰਨੇ ਹੀ ਦਾਲਾਂ ਕਰ ਲਈਆਂ ਸੀ ਤੇ ਦੂਜੇ ਵਾਲੇ ਸਾਈਡ ਆਪਾਂ ਮਸਾਲਾ ਪਾ ਕੇ ਡੱਬਿਆਂ ਨੂੰ ਐਨ ਸਟੋਰ ਕਰਕੇ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ ਗਰਮੀ ਟਾਈਮ ਦੇ ਵਿੱਚ। ਲਓ ਜੀ, ਸਭ ਤੋਂ ਮੁਸ਼ਕਲ ਕੰਮ ਕਿਆ, ਸੂਈ ਦੇ ਵਿੱਚ ਧਾਗਾ ਪਾਉਣਾ, ਜਿਹੜੀ ਬਰੀਕ ਸੂਈ ਵਿੱਚ ਹੁੰਦੀ ਹੈ। ਹੁਣ ਸਿੰਪਲ ਜਿਹਾ ਤਰੀਕਾ ਆਪਾਂ ਤੁਹਾਨੂੰ ਸ਼ੇਅਰ ਕਰਨਾ। ਇੱਥੇ ਵੱਡ ਲਏ ਤੁਸੀਂ ਦੇਖ ਸਕਦੇ, ਇਹਨਾਂ ਨੂੰ ਆਪਾਂ ਦੋਨੇ ਸਾਈਡ ਤੇ ਕੱਟ ਲੈਣਾ ਅਤੇ ਇਹਦੇ ਵਿੱਚ ਵੱਡ ਦੇ ਵਿੱਚ ਹੋਲ ਹੈ। ਇੱਥੇ ਆਪਾਂ ਕੀ ਕਰਨਾ, ਝਾੜੂ ਦੀ ਇੱਕ ਤੀਲ ਲੈਣੀ ਹੈ, ਪਤਲੀ ਜਿਹੀ ਤੀਲ ਲੈਣੀ ਹੈ ਤੁਸੀਂ, ਬਿਲਕੁਲ ਥੋੜ੍ਹੀ ਜਿਹੀ ਮਜ਼ਬੂਤ ਹੋਵੇ। ਲਓ ਜੀ, ਤੀਲ ਨੂੰ ਇੱਥੇ ਮੈਂ ਕੈਂਚੀ ਨਾਲ ਕੱਟ ਕਰ ਲਿਆ ਹੈ, ਬਿਲਕੁਲ ਬਰੀਕ ਤਾਰ ਵਰਗੀ ਆਪਾਂ ਆ ਲਈ ਹੈ, ਤੁਸੀਂ ਦੇਖ ਸਕਦੇ ਹੋ।
ਲੱਕੜ ਜਿਹੀ ਹੈ ਨਾ, ਆਪਾਂ ਇਹਨੂੰ ਡਬਲ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਆਪਾਂ ਪਾਈਪ ਦੇ ਵਿੱਚ ਇਹਨੂੰ ਕੱਢ ਦੇਣਾ। ਤੁਸੀਂ ਤੁਸੀਂ ਬੈੱਡ ਵਾਲੀ ਸਾਈਡ ਦਾ ਇੱਕ ਹੋਲ ਮਤਲਬ ਬੰਦ ਵੀ ਕਰ ਸਕਦੇ ਹੋ, ਇਹਨੂੰ ਬੰਦ ਕਰ ਦੇਣਾ ਹੈ। ਅਤੇ ਇੱਧਰ ਦੇਖ ਸਕਦੇ ਆ, ਦੇਖੋ ਜੀ, ਹੁਣ ਆਪਾਂ ਇਹਦੇ ਹੋ ਜਿਹੜਾ ਉਹ ਪਾਇਆ ਸੀ ਨਾ ਝਾੜੂ ਤੀਲ, ਉਹਦੇ ਵਿੱਚ ਧਾਗਾ ਲੰਘਾ ਦਿੱਤਾ ਹੈ। ਧਾਗਾ ਲੰਘਾਉਣ ਤੋਂ ਬਾਅਦ ਉਹ ਥੱਲੇ ਦੇਖ ਸਕਦੇ ਤੁਸੀਂ ਸੂਈ ਪਈ ਆ। ਆਪਾਂ ਇਸ ਤਰ੍ਹਾਂ ਹੀ ਆਹ ਦੇਖੋ, ਹੁਣ ਸੂਈ ਵੀ ਤੁਹਾਡੇ ਸਾਹਮਣੇ ਚੱਕ ਕੇ ਅਤੇ ਇਹਦੇ ਵਿੱਚ ਆਹ ਦੇਖੋ, ਧਿਆਨ ਨਾਲ ਦੇਖਿਓ, ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਇਸ ਤਰ੍ਹਾਂ ਧਾਗਾ ਪਾ ਦੇਣਾ ਹੈ ਔਰ ਲੰਘਾ ਦੇਣੀ ਹੈ ਜਿਹੜੀ ਆਪਾਂ ਝਾੜੂ ਦੀ ਤੀਲ ਲਈ ਹੈ, ਅਤੇ ਨਾਲ ਲੱਗਦਾ ਇਹ ਧਾਗਾ ਆਪਾਂ ਇਹਦੇ ਵਿੱਚ ਖਿੱਚ ਲੈਣਾ ਅਤੇ ਉਹ ਵਾਲੀ ਨੂੰ ਵੀ ਉਹ ਦੇਖ ਸਕਦੇ ਤੁਸੀਂ, ਧਾਗਾ ਆਰਾਮ ਨਾਲ ਪੈ ਗਿਆ ਅਤੇ ਜਿਹੜੀ ਆਪਣਾ ਟੂਲ ਬਣਾਇਆ ਸੀ ਨਾ ਆਪਾਂ, ਬਿਲਕੁਲ ਕਾਮਯਾਬ ਹੋ ਗਿਆ। ਅਤੇ ਇਹ ਸਭ ਤੋਂ ਆਸਾਨ ਤਰੀਕਾ ਹੈ, ਤੁਸੀਂ ਜਿਨ੍ਹਾਂ ਦੀ ਨਿਗਾਹ ਕਮਜ਼ੋਰ ਆ ਉਹ ਇਸ ਤਰ੍ਹਾਂ ਧਾਗਾ ਪਾ ਸਕਦੇ ਹੋ ਸੂਈ ਦੇ ਵਿੱਚ। I hope ਇਹ ਵਾਲੀ ਟਿਪ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ। ਤੇ ਚਲੀਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਪਾਂ ਇੱਥੇ ਆਲੂ ਨੂੰ ਸਪਰਿੰਗ ਰੋਲ ਦੇ ਵਾਂਗੂ ਕਿਸ ਤਰ੍ਹਾਂ ਕੱਟ ਕਰ ਸਕਦੇ ਹੋ, ਤੁਹਾਨੂੰ ਸ਼ੇਅਰ ਕਰਨ ਲੱਗੇ ਹਾਂ। ਅਤੇ ਆਪਾਂ ਇੱਧਰ ਕੀ ਕਰਨੀ, ਇੱਕ ਤੀਲੀ ਲਈ ਆ, ਆਪਾਂ ਉਹਨਾਂ ਨੂੰ ਆਲੂ ਦੇ ਵਿੱਚ ਪਾ ਲੈਣੀ ਆ। ਆਲੂ ਦੇ ਵਿੱਚ ਤੀਲੀ ਪਾਉਣ ਤੋਂ ਬਾਅਦ ਕੱਦੂਕਸ ਦਾ ਤੁਸੀਂ ਦੇਖ ਸਕਦੇ ਜਿਹੜੇ ਛੋਟਾ ਜਿਹਾ ਉੱਤੇ ਹੁੰਦਾ ਨਾ ਕੱਦੂਕਸ ਉਹ ਕਰਨ ਵਾਲਾ, ਅਤੇ ਆਪਾਂ ਇਹਦੇ ਇਸ ਤਰ੍ਹਾਂ ਗੋਲ ਗੋਲ ਇਹਨੂੰ ਘੁਮਾਉਣਾ ਆਲੂ ਨੂੰ ਸ਼ੁਰੂ ਕਰ ਦੇਣਾ ਹੈ ਅਤੇ ਦੇਖਦੇ ਆਪਣੇ ਸਪਰਿੰਗ ਰੋਲ ਬਣਦੇ ਆ ਕਿ ਨਹੀਂ। ਸਪਰਿੰਗ ਰੋਲ ਤਾਂ ਬਹੁਤ ਮਤਲਬ ਇੱਦਾਂ ਨਹੀਂ ਬਣਦੇ ਸੀ, ਟੁੱਟਦੇ ਪਏ ਸੀ। ਜਿਹੜੀ ਵਿੱਚ ਤੀਲੀ ਪਾਈ ਉਹ ਵੀ ਟੁੱਟ ਗਈ ਸੀਗੀ। ਤਾਂ ਮੈਨੂੰ ਤਾਂ ਇਹ ਵਾਲਾ ਆਈਡੀਆ ਤਾਂ ਵਧੀਆ ਨਹੀਂ ਲੱਗਿਆ, ਜਾਂ ਪ੍ਰੈਕਟਿਸ ਦੀ ਲੋੜ ਆ। ਬਟ ਤੁਸੀਂ ਇਸ ਤਰ੍ਹਾਂ ਕਰਦ ਦੇ ਨਾਲ ਸਪਰਿੰਗ ਰੋਲ ਬਣਾ ਸਕਦੇ ਹੋ, ਜਿਸ ਤਰ੍ਹਾਂ ਮੈਂ ਬਣਾਇਆ, ਬਹੁਤ ਵਧੀਆ ਅਤੇ ਸਿੰਪਲ ਤਰੀਕੇ ਨਾਲ। ਦੇਖੋ ਜੀ, ਸਪਰਿੰਗ ਰੋਲ ਬਣ ਜਾਂਦੇ ਆ। ਇਹਨੂੰ ਜਿੰਨਾ ਤੁਸੀਂ ਪਤਲਾ ਕਰਨਾ ਹੈ ਆਲੂ ਨੂੰ, ਤੁਸੀਂ ਪਤਲਾ ਕਰ ਸਕਦੇ ਹੋ। ਅਤੇ I hope ਤੁਹਾਨੂੰ ਇਹ ਵਾਲੀ ਟਿਪ ਵਧੀਆ ਲੱਗੀ ਹੋਊਗੀ। ਦੂਈ ਟਿਪ ਤਾਂ ਬਿਲਕੁਲ ਫੇਲ ਆ, ਬਟ ਇਹ ਟਿਪ ਮੈਨੂੰ ਵਧੀਆ ਲੱਗੀ ਹੈ। ਸਬਜ਼ੀ ਕੱਟ ਕਰਨ ਵਾਸਤੇ ਕਦੇ ਵੀ ਇੱਦਾਂ ਦੀ ਪਲਾਸਟਿਕ ਦੀ ਵਰਤੋਂ ਨਾ ਕਰੋ। ਰੀਜ਼ਨ ਇਹ ਹੈ ਕਿ ਜਦੋਂ ਵੀ ਆਪਾਂ ਸਬਜ਼ੀ ਕੱਟ ਕਰਦੇ ਹਾਂ, ਤੁਸੀਂ ਦੇਖ ਸਕਦੇ ਇਹਦੇ ਕਿੰਨੇ ਜ਼ਿਆਦਾ ਨਿਸ਼ਾਨ ਹੈ। ਇਹ ਜਿੰਨੀ ਵੀ ਆਪਾਂ ਸਬਜ਼ੀ ਵਗੈਰਾ ਕੱਟ ਹੁੰਦੀ, ਜਦੋਂ ਤੜਕਾ ਵਗੈਰਾ ਲਗਾਉਂਦੇ ਆ, ਸਾਰੀ ਉਹਦੇ ਵਿੱਚ ਹੀ ਜਾਂਦੀ ਹੈ ਅਤੇ ਇਹੀ ਜਿੰਨਾ ਵੀ ਪਲਾਸਟਿਕ ਹੈ ਸਾਰਾ ਆਪਣੇ ਸਰੀਰ ਦੇ ਵਿੱਚ ਜਾਂਦਾ ਹੈ, ਜਿਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਖਤਰਨਾਕ ਹੈ ਨਾ, ਜਾਂ ਆਪਣੀ ਸਿਹਤ ਨਹੀਂ ਠੀਕ ਰਹਿੰਦੀ, ਖਤਰਨਾਕ ਬਿਮਾਰੀਆਂ ਹੋ ਜਾਂਦੀਆਂ ਹੈ ਨਾ। ਅਤੇ ਇਸ ਕਰਕੇ ਇਹਦੀ ਵਰਤੋਂ ਅੱਜ ਤੋਂ ਹੀ ਬੰਦ ਕਰ ਦਿਓ ਅਤੇ ਸਿਰਫ ਜੇ ਕਰਨੀ ਹੈ ਵਰਤੋਂ ਤਾਂ ਲੱਕੜ ਦੀ ਵਰਤੋਂ ਕਰੋ। ਚਲੀਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਇੱਧਰ ਆਪਣੇ ਕੋਲ ਮਾਚਿਸ ਦੀ ਡੱਬੀ ਹੈ ਨਾ, ਤੁਹਾਡੇ ਸਾਹਮਣੇ ਮੈਂ ਪਾਣੀ ਦੇ ਵਿੱਚ ਪਾਣੀ ਹੈ। ਆ ਦੇਖ ਸਕਦੇ ਤੁਸੀਂ ਤੀਲਾ ਵਗੈਰਾ ਦੇ ਵਿੱਚ ਹੈਗੀਆਂ। ਸਿਆਲਾਂ ਦੇ ਮੌਸਮ ਜਾਂ ਗਰਮੀਆਂ ਦੇ ਮੌਸਮ ਜਾਂ ਮੀਂਹ ਵਗੈਰਾ ਹੁੰਦਾ ਤਾਂ ਨਾ ਕੀ ਹੁੰਦਾ, ਜਿੱਦਾਂ ਹੁੰਦੀਆਂ ਨਾ ਡੱਬੀਆਂ ਮਾਚਿਸ ਦੀਆਂ, ਉਹ ਬਾਹਰ ਰਹਿ ਜਾਵੇ ਜਾਂ ਸਾਈਡ 'ਤੇ ਪਈ ਰਹੇ, ਗਿੱਲੀਆਂ ਹੋ ਜਾਂਦੀ ਪਾਣੀ ਨਾਲ। ਪਰ ਫਿਰ ਆਪਾਂ ਕੀ ਕਰਦੇ, ਜਾਂ ਤਾਂ ਉਹਨੂੰ ਧੁੱਪ ਲਵਾਉਂਦੇ ਜਾਂ ਉਹਨੂੰ ਸਿੱਟ ਦਿੰਦੇ ਆ ਨਾ। ਸਿੰਪਲ ਜਿਹਾ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ ਆ। ਦੇਖ ਸਕਦੇ ਤੁਸੀਂ, ਚੰਗੀ ਤਰ੍ਹਾਂ ਮੈਂ ਇਹਨੂੰ ਜਿਹੜੀ ਹੈਗੀ ਮਾਚਿਸ ਦੀ ਡੱਬੀ ਨੂੰ ਗਿੱਲੀ ਕਰ ਲਈ ਹੈ। ਗਿੱਲੀ ਕਰਨ ਤੋਂ ਬਾਅਦ ਆ ਤੁਸੀਂ ਦੇਖ ਸਕਦੇ, ਤੁਸੀਂ ਕੋਈ ਵੀ ਆਟਾ ਲੈ ਸਕਦੇ ਹੋ, ਜਾਂ ਚੌਲਾਂ ਦਾ ਆਟਾ ਜਾਂ ਮੈਦਾ ਜਾਂ ਕਣਕ ਦਾ ਆਟਾ ਹੈ ਨਾ, ਉਹਦੇ ਵਿੱਚ ਆਪਾਂ ਥੋੜ੍ਹੀ ਦੇਰ ਵਾਸਤੇ ਇਹਨੂੰ ਪਾ ਦੇਣਾ ਡੱਬੀ ਨੂੰ। ਡੱਬੀ ਨੂੰ ਚੰਗੀ ਤਰ੍ਹਾਂ ਜਿਹੜਾ ਆਟਾ ਹੈ ਨਾ, ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਆਹ ਦੇਖ ਸਕਦੇ ਹੋ, ਮਿਕਸ ਕਰਨ ਤੋਂ ਬਾਅਦ ਜਦੋਂ ਵੀ ਆਪਾਂ ਹੁਣ ਇਹਨੂੰ ਬਾਲਣਾ ਹੈ, ਹੁਣ ਆਪਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਤੀਲ ਕੱਢੀ ਹੈ ਅਤੇ ਤੀਲ ਕੱਢਣ ਤੋਂ ਬਾਅਦ ਆਹ ਦੇਖੋ ਤੀਲ ਆਪਣੀ ਬਲ ਗਈ ਹੈ, ਹੈ ਨਾ। ਅਤੇ ਮਤਲਬ ਬਹੁਤ ਵਧੀਆ ਅਤੇ ਸਿੰਪਲ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ। ਥੋੜ੍ਹੀ ਜ਼ਿਆਦਾ ਗਿੱਲੀ ਹੋ ਗਈ, ਤੁਸੀਂ ਦੇਖ ਸਕਦੇ ਹੋ, ਅਤੇ ਡੱਬੀ ਟੁੱਟਣ ਵਾਲੀ ਹਾਲਤ ਵਿੱਚ ਹੋ ਗਈ ਹੈ, ਹੈ ਨਾ। I hope ਤੁਹਾਨੂੰ ਇਹ ਵਾਲੀ ਟਿਪਸ ਵਧੀਆ ਲੱਗਦੇ ਵਧੀਆ ਲੱਗਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।